ਅਸੀਂ ਤਾਂ ਜੀ ਇਹਨਾਂ ਨੂੰ ਹੀ ਸਪੋਰਟ ਕਰਨੀ ਆ। ਸਾਡੇ ਸਾਰੇ ਕੰਮ ਹੋਏ ਨੇਗੇ, ਸਾਡੇ ਕੰਮ ਹੋ ਰਹੇ ਆ, ਹੋਣੇ ਆ, ਹੋਣਗੇ ਵੀ।
ਜੇ ਮੈਂ ਬੋਰਡਾਂ ਉੱਤੇ ਲਿਖਿਆ ਮੇਰਾ ਵਾਰਡ ਮੇਰਾ ਪਰਿਵਾਰ, ਜੇ ਮੈਂ ਸਲੋਗਨ ਬਣਵਾਇਆ ਬਣਾ ਲਿਖਿਆ ਸੀ ਆਪਣੇ ਬੋਰਡਾਂ 'ਤੇ, ਤੇ ਮੈਂ ਆਪਣੇ ਵਾਰਡ ਨੂੰ ਆਪਣੇ ਪਰਿਵਾਰ ਵਾਂਗੂ ਹੀ ਰੱਖਿਆ। ਚਾਹੇ ਕਿਸੇ ਦੇ ਸੁੱਖ ਦੁੱਖ ਦੇ ਵਿੱਚ ਜਾਂ ਕਿਸੇ ਦੀ ਕਿਸੇ ਵੀ ਪ੍ਰਕਾਰ ਦਾ ਕੋਈ ਕਾਰਪੋਰੇਸ਼ਨ ਦਾ ਕੰਮ ਹੋਵੇ, ਕੋਈ ਵੀ ਕੰਮ 'ਚ ਕਿਸੇ ਨੇ ਮੇਰੀ ਡਿਊਟੀ ਲਾਈ, ਜੇ ਮੈਂ ਆਪਣੇ ਡਿਊਟੀ ਪੂਰੀ ਕੀਤੀ ਹੈ, ਫਿਰ ਵੋਟ ਜ਼ਰੂਰ ਪਾਈਓ।
ਸਾਡੇ ਕੰਮ ਹੋ ਰਹੇ ਆ। ਇਹ ਮੁੰਡਾ ਸਾਨੂੰ ਅਸੀਂ ਜਦੋਂ ਵੀ ਕਹੀਏ 1 ਮਿੰਟ ਲਾਉਂਦਾ, ਸਾਡਾ ਕੰਮ ਕਰਦਾ ਹੀ ਕਰਦਾ ਜ਼ਰੂਰ।
ਨਗਰ ਨਿਗਮ ਚੋਣਾਂ ਦਾ ਪ੍ਰਚਾਰ ਪੂਰੇ ਸਿਖਰਾਂ ਤੇ ਪਹੁੰਚ ਚੁੱਕਾ ਹੈ ਤੇ ਕੱਲ ਸ਼ਾਮ ਨੂੰ 5 ਵਜੇ ਪ੍ਰਚਾਰ ਪੂਰੀ ਤਰ੍ਹਾਂ ਨਾਲ ਥੰਮ ਜਾਵੇਗਾ ਤੇ 21 ਦਸੰਬਰ ਨੂੰ ਲੋਕ ਵੋਟ ਪਾ ਕੇ ਆਪਣੇ ਆਪਣੇ ਪਸੰਦ ਦਾ ਕੌਂਸਲਰ ਆਪਣੇ ਆਪਣੇ ਵਾਰਡ ਵਾਸਤੇ ਚੁਣਨਗੇ। ਤਾਂ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ ਲੁਧਿਆਣਾ ਦੇ ਵਾਰਡ ਨੰਬਰ 67 ਦੀਆਂ, ਜਿੱਥੇ Aam Aadmi ਪਾਰਟੀ ਦੇ ਉਮੀਦਵਾਰ SHARANJIT KAUR BAJWA ਦੇ ਵੱਲੋਂ ਲਗਾਤਾਰ ਘਰ ਘਰ ਪ੍ਰਚਾਰ ਕੀਤਾ ਜਾ ਰਿਹਾ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦਾ ਲੋਕਾਂ ਵੱਲੋਂ ਵੀ ਆਪ ਮੁਹਾਰੇ ਹੋ ਕੇ ਕੈਂਡੀਡੇਟ ਦੀ ਸਪੋਰਟ ਕੀਤੀ ਜਾ ਰਹੀ ਹੈ। ਤਾਂ ਪਹਿਲਾਂ ਸਾਰਿਆਂ ਨਾਲੋਂ ਪਹਿਲਾਂ ਲੋਕਾਂ ਦੇ ਨਾਲ ਗੱਲਬਾਤ ਕਰ ਲੈਂਦੇ ਹਾਂ ਕਿ ਕਿਸ ਤਰ੍ਹਾਂ ਦੇਖਦੇ ਹੋ ਜੀ, ਵੱਖ-ਵੱਖ ਪਾਰਟੀਆਂ ਦੇ ਉਮੀਦਵਾਰ ਤੁਹਾਡੇ ਵਿਚਕਾਰ ਆ ਰਹੇ ਨੇ, ਕਿਹਨੂੰ ਸਪੋਰਟ ਕਰ ਰਹੇ ਹੋ?
ਅਸੀਂ ਤਾਂ ਜੀ ਇਹਨਾਂ ਨੂੰ ਹੀ ਸਪੋਰਟ ਕਰਨੀ ਆ। ਸਾਡੇ ਸਾਰੇ ਕੰਮ ਹੋਏ ਨੇਗੇ, ਸਾਡੇ ਕੰਮ ਹੋ ਰਹੇ ਆ, ਹੋਣੇ ਆ, ਹੋਣਗੇ ਵੀ ਜ਼ਰੂਰ। ਠੀਕ ਹੈ ਨਾ? ਸਾਨੂੰ ਤਾਂ ਸਾਰਾ ਕੁਝ ਬਈ ਕਾਫੀ ਜਦੋਂ ਦੇ 2 ਸਾਲ ਹੋ ਗਏ ਨੇ, ਸਾਡੇ ਸਾਰੇ ਕੰਮ ਹੋ ਰਹੇ ਆ ਤੇ ਹੋਏ ਹੀ ਆ, ਹੋਣੇ ਹੀ ਆ। ਕਿਉਂਕਿ ਅਸੀਂ ਦੇਖੋ ਇਹਨਾਂ ਦੇ ਮੂੰਹ ਤੇ ਨਹੀਂ ਕਹਿੰਦੇ ਪਏ, ਅਸੀਂ ਪਿੱਠ ਪਿੱਛੇ ਵੀ ਇਹੀ ਗੱਲ ਕਵਾਂਗੇ, ਸਾਡੇ ਕੰਮ ਹੋ ਰਹੇ ਆ। ਇਹ ਮੁੰਡਾ ਸਾਨੂੰ ਅਸੀਂ ਜਦੋਂ ਵੀ ਕਹੀਏ 1 ਮਿੰਟ ਲਾਉਂਦਾ, ਸਾਡਾ ਕੰਮ ਕਰਦਾ ਹੀ ਕਰਦਾ ਜ਼ਰੂਰ। ਇਹ ਗੋਲੂ।
ਤਾਂ ਗੋਲੂ ਜੀ, ਕਿਸ ਤਰ੍ਹਾਂ ਦੇਖਦੇ ਹੋ, ਕੰਮ ਕੀਤੇ ਨੇ ਲੋਕ ਜਿਹੜੇ ਨੇ ਆਪ ਮੁਹਾਰੇ ਹੋ ਕੇ ਕੀਤੇ ਹੋਏ ਕੰਮਾਂ ਦੀ ਸਪੋਰਟ ਕਰਦੇ ਹੋਏ ਨਜ਼ਰ ਆ ਰਹੇ ਨੇ। ਕਹਿੰਦੇ ਨੇ ਕਿ ਲੋਕਤੰਤਰ ਦੇ ਵਿੱਚ ਵੋਟ ਦਾ ਅਧਿਕਾਰ ਜਿਹੜਾ ਵਾ ਵੋਟਰ ਦੇ ਕੋਲੋਂ ਹੁੰਦਾ ਵਾ, ਪਰ ਵੋਟਰ ਜਦੋਂ ਆਪ ਅੱਗੇ ਆ ਕੇ ਕਹਿਣ ਤਾਂ ਉਮੀਦਵਾਰ ਦਾ ਜਿਹੜਾ ਵਾ ਖੁਸ਼ੀ ਜਿਹੜੀ ਆ ਦੁੱਗਣੀ ਹੋ ਜਾਂਦੀ ਆ।
ਦੇਖੋ, ਮੈਂ ਅੱਗੇ ਵੀ ਪਹਿਲਾਂ ਦੱਸ ਕੇ ਹਟਿਆ ਵਾਂ, ਜੇ ਮੈਂ ਬੋਰਡਾਂ ਉੱਤੇ ਲਿਖਿਆ ਮੇਰਾ ਵਾਰਡ ਮੇਰਾ ਪਰਿਵਾਰ, ਜੇ ਮੈਂ ਸਲੋਗਨ ਬਣਵਾਇਆ ਬਣਾ ਲਿਖਿਆ ਸੀ ਆਪਣੇ ਬੋਰਡਾਂ 'ਤੇ, ਤੇ ਮੈਂ ਆਪਣੇ ਵਾਰਡ ਨੂੰ ਆਪਣੇ ਪਰਿਵਾਰ ਵਾਂਗੂ ਹੀ ਰੱਖਿਆ। ਜਿਵੇਂ ਮੈਂ ਆਪਣੇ ਬੱਚਿਆਂ ਨੂੰ ਰੱਖਦਾ, ਆਪਣੀ ਵਾਈਫ ਨੂੰ, ਆਪਣੇ ਮਾਤਾ ਪਿਤਾ ਨੂੰ ਉੱਦਾਂ ਰੱਖਦਾ, ਜਿੰਨਾ ਸਤਿਕਾਰ ਉਹਨਾਂ ਸਾਰਿਆਂ ਦਾ ਕਰਦਾ, ਮੈਂ ਵਾਰਡ ਦੇ ਲੋਕਾਂ ਦਾ ਉੱਦਾਂ ਹੀ ਸਤਿਕਾਰ ਕਰਕੇ ਉਹਨਾਂ ਦਾ ਜੋ ਵੀ ਉਹਨਾਂ ਨੇ ਮੇਰੀ ਡਿਊਟੀ ਲਾਈ ਹੈ, ਉਹ ਮੈਂ ਸਿਰ ਮੱਥੇ ਲਾ ਕੇ ਹਰ ਕੰਮ ਉਹਨਾਂ ਦਾ ਕਰਵਾਇਆ। ਤੇ ਅੱਜ ਦੇਖੋ ਤੁਹਾਡੇ ਸਾਹਮਣੇ ਹੀ ਹੈ ਕਿੰਨਾ ਪਿਆਰ ਮਿਲ ਰਿਹਾ।
ਤਾਂ ਹੁਣ ਪ੍ਰਚਾਰ ਦੇ ਵਿੱਚ ਕੁਛ ਹੀ ਘੰਟਿਆਂ ਦਾ ਸਮਾਂ ਰਹਿ ਚੁੱਕਾ ਵਾ। ਕੱਲ ਪ੍ਰਚਾਰ ਜਿਹੜਾ ਵਾ ਸ਼ਾਮ ਨੂੰ 5 ਵਜੇ ਬੰਦ ਹੋ ਜਾਏਗਾ। 21 ਦਸੰਬਰ ਨੂੰ ਲੋਕ ਵੋਟ ਪਾਣਗੇ ਤੇ ਆਪਣੇ ਵਾਰਡ ਵਾਸਤੇ ਆਪਣੇ ਪਸੰਦ ਦਾ ਕੌਂਸਲਰ ਚੁਣਨਗੇ। ਲੋਕਾਂ ਨੂੰ ਕੀ ਅਪੀਲ ਆ?
ਦੇਖੋ, ਲੋਕਾਂ ਨੂੰ ਇਹੀ ਅਪੀਲ ਹੈ ਜੀ, ਦੇਖੋ ਜੇ ਤਾਂ ਮੈਂ ਪਿਛਲੇ 3 ਸਾਲਾਂ 'ਚ ਤੁਸੀਂ ਮੇਰੀ ਵਰਕਿੰਗ ਦੇਖੀ ਹੈ, ਲੋਕ ਲਿਖਦੇ ਨੇ 24 ਘੰਟੇ ਹਾਜ਼ਰ, ਜੇ ਤੁਸੀਂ ਮੇਰੀ 24 ਘੰਟੇ ਮੇਰੀ ਹਾਜ਼ਰੀ ਦੇਖੀ ਹੈ, ਮੇਰੀ ਅਵੇਲੇਬਿਲਟੀ ਦੇਖੀ ਹੈ ਸੜਕਾਂ 'ਤੇ, ਚਾਹੇ ਕਿਸੇ ਦੇ ਸੁੱਖ ਦੁੱਖ ਦੇ ਵਿੱਚ ਜਾਂ ਕਿਸੇ ਦੀ ਕਿਸੇ ਵੀ ਪ੍ਰਕਾਰ ਦਾ ਕੋਈ ਕਾਰਪੋਰੇਸ਼ਨ ਦਾ ਕੰਮ ਹੋਵੇ, ਕੋਈ ਵੀ ਕੰਮ 'ਚ ਕਿਸੇ ਨੇ ਮੇਰੀ ਡਿਊਟੀ ਲਾਈ, ਜੇ ਮੈਂ ਆਪਣੇ ਡਿਊਟੀ ਪੂਰੀ ਕੀਤੀ ਹੈ, ਫਿਰ ਵੋਟ ਜ਼ਰੂਰ ਪਾਈਓ, ਬਣਦਾ ਹੱਕ ਨਾ ਮਾਰੀਓ। ਮੈਂ ਬਹੁਤ ਮਿਹਨਤ ਕੀਤੀ ਹੈ, ਦਿਲੋਂ ਮਿਹਨਤ ਕੀਤੀ ਹੈ।
ਤਾਂ ਵੱਡੀ ਗੱਲ ਕਹਿ ਰਹੇ ਹੋ ਕਿ ਜੇ ਕੰਮ ਕੀਤੇ ਆ ਤਾਂ ਵੋਟ ਪਾਈਓ, ਜੇ ਅਗਰ ਲੋਕਾਂ ਨੂੰ ਲੱਗਦਾ ਕਿ ਕੰਮ ਨਹੀਂ ਕੀਤੇ ਫਿਰ ਭਾਵੇਂ ਵੋਟ ਨਾ ਪਾਈਓ।
ਬਿਲਕੁਲ ਜੀ ਬਿਲਕੁਲ। ਜੇ ਤੁਹਾਨੂੰ ਨਹੀਂ ਲੱਗਦਾ ਕਿ ਮੈਂ ਨਹੀਂ ਕੋਈ ਕੰਮ ਕੀਤਾ, ਪਰ ਮੈਂ ਮੇਰੇ ਦਫ਼ਤਰ ਦੇ ਵਿੱਚ ਚਾਹੇ ਉਹ ਜਿਹੜੀ ਮਰਜ਼ੀ ਪਾਰਟੀ ਦਾ ਹੋਵੇ, ਜਿਹੜੇ ਮਰਜ਼ੀ ਧਰਮ ਮਜ਼ਹਬ ਦਾ ਹੋਵੇ, ਜਿਹੜਾ ਕੋਈ ਦਫ਼ਤਰ ਚੱਲ ਕੇ ਆ ਗਿਆ, ਉਹ ਕਿਸੇ ਆਸ ਨਾਲ ਆਇਆ ਹੁੰਦਾ। ਮੈਨੂੰ ਪਤਾ ਜੇ ਕੋਈ ਆਸ ਨਾਲ ਆਇਆ ਤੇ ਉਹਨੂੰ ਮੈਂ ਖਾਲੀ ਹੱਥ ਨਹੀਂ ਮੋੜਨਾ, ਉਹਦਾ ਕੰਮ ਜ਼ਰੂਰ ਕਰਾਉਣਾ, ਚਾਹੇ ਉਹ ਮੇਰਾ ਕੋਈ ਦੁਸ਼ਮਣ ਹੀ ਹੋਵੇ, ਚਾਹੇ ਮੈਨੂੰ ਪਤਾ ਮੈਨੂੰ ਨੁਕਸਾਨ ਕਰਕੇ ਜਾਏਗਾ, ਕੰਮ ਉਹਦਾ ਮੈਂ ਜ਼ਰੂਰ ਕਰਵਾਇਆ।
ਤਾਂ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਤੁਸੀਂ ਕਹਿ ਰਹੇ ਹੋ ਕਿ ਹਰ ਇੱਕ ਵਾਰਡ ਦੇ ਵਾਸੀ ਦਾ ਕੰਮ ਕਰਵਾਇਆ ਵਾ।
ਬਿਲਕੁਲ ਕਰਵਾਇਆ ਜੀ। ਮੈਂ ਇੱਕ ਵਾਰਡ ਦਾ ਨਹੀਂ, ਖੱਬੇ ਦੇ ਤਿੰਨ ਚਾਰ ਵਾਰਡਾਂ ਦੇ ਵੀ ਕੰਮ ਮੇਰੇ ਕੋਲ ਆਉਂਦੇ ਸੀ, ਕਿਉਂਕਿ ਮੇਰੇ ਦਫ਼ਤਰ ਦੇ ਵਿੱਚ ਮੇਰਾ ਚਾਰ ਪੰਜ ਬੰਦਿਆਂ ਦਾ ਜਿਹੜਾ ਮੇਰਾ ਸਟਾਫ ਬੈਠਾ ਸੀਗਾ, ਉਹਨਾਂ ਨੂੰ ਫੀਡਬੈਕ ਕਾਲ ਵੀ ਜਾਂਦੀ ਸੀ ਦੁਬਾਰਾ ਕਿ ਤੁਹਾਡਾ ਕੰਮ ਹੋਇਆ ਕਿ ਨਹੀਂ ਹੋਇਆ। ਡੇਲੀ ਪੱਕਾ ਰਜਿਸਟਰ ਲੱਗਿਆ ਹੋਇਆ ਸੀ। ਕੰਮ ਕਰਵਾ ਕੇ ਸ਼ਾਮ ਨੂੰ 4:30 5 ਵਜੇ ਕਾਲ ਚੱਲਿਆ, ਤੁਹਾਡਾ ਕੰਮ ਖਤਮ ਹੋਇਆ ਕਿ ਨਹੀਂ ਹੋਇਆ। ਲੋਕਾਂ ਦੇ ਕੰਮ ਕਰਵਾਇਆ, ਉਹਦੇ ਆਧਾਰ 'ਤੇ ਵੋਟ ਮੰਗਦੇ ਪਏ ਆ, ਆਪਦੇ ਕੰਮਾਂ ਦੇ ਆਧਾਰ 'ਤੇ। ਤੇ ਬਾਕੀ ਸਾਡੀ ਆਮ ਆਦਮੀ ਪਾਰਟੀ ਨੇ ਜਿਹੜੇ ਕੰਮ ਕਰਵਾਏ ਨੇ, ਸਾਡੇ ਬੱਗਾ ਜੀ ਨੇ ਜਿਹੜੇ ਕੰਮ ਕਰਵਾਏ ਆ, ਤੇ ਉਹਨਾਂ ਦੇ ਆਧਾਰ 'ਤੇ ਅਸੀਂ ਵੋਟ ਮੰਗਦੇ ਪਏ ਹਾਂ।
ਤਾਂ ਕਿਸ ਤਰ੍ਹਾਂ ਦੇਖਦੇ ਹੋ ਜੀ, ਲਗਾਤਾਰ ਵੋਟਰਾਂ ਤੱਕ ਉਹ ਵੋਟਰ ਸਪੋਰਟ ਕਰਦੇ ਹੋਏ ਨਜ਼ਰ ਆ ਰਹੇ ਨੇ, ਤਾਂ ਕੀ ਕਹਿਣਾ ਚਾਹੋਗੇ?
ਇਹੀ ਕਹਿਣਾ ਚਾਹੂੰਗੀ ਵੀ ਵੋਟਰ ਆਪਣੀ ਸੂਝ-ਬੂਝ ਦੇ ਨਾਲ ਜ਼ਰੂਰ ਸਪੋਰਟ ਕਰਨ ਅਤੇ ਬਹੁਤ ਅੱਛਾ ਹੁੰਗਾਰਾ ਮਿਲ ਰਿਹਾ, ਕੀਤੇ ਕੰਮਾਂ ਦਾ ਜ਼ਰੂਰ ਮੁੱਲ ਮੋੜਨ।
ਕੀਤੇ ਕੰਮ
ਹਾਂਜੀ।
ਜੀ ਬਿਲਕੁਲ, ਤਸਵੀਰਾਂ ਲਗਾਤਾਰ ਦਿਖਾ ਰਹੇ ਨੇ ਆ ਕਿ ਕਿਸ ਤਰ੍ਹਾਂ ਵੋਟਰ ਜਦੋਂ ਆਪ ਡੋਰ ਟੂ ਡੋਰ ਪ੍ਰਚਾਰ ਦੇ ਦੌਰਾਨ ਘਰੋਂ ਬਾਹਰ ਨਿਕਲ ਕੇ ਕੈਂਡੀਡੇਟ ਦੀ ਸਪੋਰਟ ਕਰਦੇ ਨੇ, ਤਾਂ ਕੈਂਡੀਡੇਟ ਵੀ ਅੱਗੇ ਕਹਿ ਰਹੇ ਨੇ ਕਿ ਕੀਤੇ ਕੰਮਾਂ ਦਾ ਲੋਕ ਮੁੱਲ ਜ਼ਰੂਰ ਮੋੜਦੇ ਨੇ। ਤਾਂ 21 ਦਸੰਬਰ ਨੂੰ ਦੇਖਣਾ ਹੋਏਗਾ ਕਿ ਕਿਸ ਨੂੰ ਉਮੀਦਵਾਰ ਦੇ ਵਜੋਂ ਬਣਾ ਕੇ, ਕੌਂਸਲਰ ਬਣਾ ਕੇ ਜਿਹੜਾ ਵਾ ਨਿਗਮ ਦੇ ਵਿੱਚ ਵੋਟਰ ਭੇਜਦੇ ਨੇ। ਕੈਮਰਾ ਪਰਸਨ ਕੁਲਦੀਪ ਦੇ ਨਾਲ ਵਿਵੇਕ ਟਾਲ, charcha tv, ਲੁਧਿਆਣਾ।